ਚੰਡੀਗੜ੍ਹ ਤੋਂ ਰੱਖੇਗਾ ਹੋਣ ਵਾਲੀ ਹਰ ਹਲਚਲ ਤੇ ਨਜ਼ਰ। ਚੌਵੀ ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਐਸਐਚਓ ਵੇਰਕਾ ਤੇ ਹੋਏ ਹਮਲੇ ਸੰਬੰਧੀ ਪੁਲਿਸ ਦਾ ਸਖਤ ਐਕਸ਼ਨ, ਮੁੱਖ ਦੋਸ਼ੀ ਗ੍ਰਿਫਤਾਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿੱਚ ਭਿੜੇ ਮੁਲਾਜ਼ਮ, ਅਕਾਊਂਟ ਕਲਰਕ ਦਰਬਾਰਾ ਸਿੰਘ ਦਾ ਕਤਲ। ਤਰਨਤਾਰਨ ਦੇ ਪੱਟੀ ਵਿੱਚ ਹੋਏ ਕਤਲ ਦੇ ਮੁੱਖ ਦੋਸ਼ੀ ਅੜਤਾਲੀ ਘੰਟਿਆਂ ਵਿੱਚ ਗ੍ਰਿਫਤਾਰ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਐਸਐਚਓ ਵੇਰਕਾ ਤੇ ਹੋਏ ਹਮਲੇ ਸੰਬੰਧੀ ਪੁਲਿਸ ਦਾ ਸਖਤ ਐਕਸ਼ਨ ਲਿਆ ਗਿਆ ਹੈ ਅਤੇ ਮੁੱਖ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਬਾਰੇ ਹਰਪ੍ਰੀਤ ਸਿੰਘ ਮੰਡੇਰ, ਡੀਸੀਪੀ ਡਿਟੈਕਟਿਵ ਅੰਮ੍ਰਿਤਸਰ ਅਤੇ ਹਰਕਮਲ ਕੌਰ, ਏਡੀਸੀਪੀ ਅੰਮ੍ਰਿਤਸਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਕੱਲ ਰਾਤ ਜਿਹੜੀ ਜੁਰਿਸਡਿਕਸ਼ਨ ਹੈਗੀ ਪੁਲਿਸ ਸਟੇਸ਼ਨ ਵੇਰਕਾ 'ਚ ਇੱਕ ਇਨਸੀਡੈਂਟ ਹੋਇਆ, ਜਿਸ ਦੇ ਵਿੱਚ ਮੁਦਲ ਪੈਟਰੋਲ ਪੰਪ ਹੈ, ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਲੜਾਈ ਕਰ ਰਹੀਆਂ ਸਨ, ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਐਸਐਚਓ ਵੇਰਕਾ, ਉਹ ਸਾਡੇ ਲੇਡੀ ਆਫੀਸਰ ਨੇ, ਅਮਨਜੋਤ ਕੌਰ, ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਗਏ। ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਐਸਐਚਓ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ, ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ ਪਚਵੰਜਾ, ਇੱਕ ਸੌ ਨੌਂ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ, ਇੱਕ ਸੌ ਬੱਤੀ, ਇੱਕ ਸੌ ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਉਰਫ ਫੌਜੀ, ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ, ਉਹਨੂੰ ਸਾਡੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ ਅਕਿਊਜ਼ਡ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ, ਉਹਦੇ ਰਿਲੇਟਡ ਇੱਕ ਅਲੱਗ ਮੁਕੱਦਮਾ ਦਰਜ ਕੀਤਾ ਗਿਆ ਔਰ ਇਹ ਜਿਹੇ ਜਿਹੜੇ ਮਾੜੇ ਅਨਸਰ ਆ, ਉਹਨਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਫ਼ਤਰ ਅਕਾਊਂਟ ਕਲਰਕ ਦਰਬਾਰਾ ਸਿੰਘ ਤੇ ਧਰਮ ਪ੍ਰਚਾਰ ਕਮੇਟੀ ਦੇ ਸੇਵਾਦਾਰ ਸੁਖਬੀਰ ਸਿੰਘ ਵੱਲੋਂ ਕਾਤਲਾਨਾ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਦਰਬਾਰਾ ਸਿੰਘ ਦੀ ਮੌਤ ਹੋ ਗਈ ਹੈ। ਇਹ ਹਮਲਾ ਮੈਨੇਜਰ ਸ੍ਰੀ ਦਰਬਾਰ ਸਾਹਿਬ ਦੇ ਦਫ਼ਤਰ ਦੀ ਅਕਾਊਂਟ ਬ੍ਰਾਂਚ ਵਿਖੇ ਕੀਤਾ ਗਿਆ। ਦਰਅਸਲ ਸੁਖਬੀਰ ਸਿੰਘ ਤੇ ਦਰਬਾਰਾ ਸਿੰਘ ਦਾ ਕੋਈ ਪਰਿਵਾਰਕ ਆਪਸੀ ਝਗੜਾ ਦੱਸਿਆ ਜਾ ਰਿਹਾ ਹੈ, ਜੋ ਵੱਧ ਕੇ ਜਾਨਲੇਵਾ ਹਮਲੇ ਤੱਕ ਪਹੁੰਚ ਗਿਆ। ਸੇਵਾਦਾਰ ਸੁਖਬੀਰ ਸਿੰਘ ਵੱਲੋਂ ਅਕਾਊਂਟਸ ਕਲਰਕ ਦਰਬਾਰਾ ਸਿੰਘ ਤੇ ਕਿਰਪਾਨ ਨਾਲ ਹਮਲਾ ਕੀਤਾ ਗਿਆ। ਲਹੂ ਲੁਹਾਨ ਬੇਹੋਸ਼ੀ ਦੀ ਹਾਲਤ ਵਿੱਚ ਦਰਬਾਰਾ ਸਿੰਘ ਨੂੰ ਐਂਬੂਲੈਂਸ ਰਾਹੀਂ ਸ੍ਰੀ ਗੁਰੂ ਰਾਮਦਾਸ ਹਸਪਤਾਲ ਵਿਖੇ ਇਲਾਜ ਵਿਖੇ ਭੇਜਿਆ ਗਿਆ, ਜਿੱਥੇ ਡਾਕਟਰਾਂ ਵੱਲੋਂ ਦਰਬਾਰਾ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ, ਜਿਹਦੇ ਨਾਲ ਇੱਕ ਮੁਲਾਜ਼ਮ ਦੇ, ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟਸ ਕਲਰਕ ਆ, ਉਹਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਕਹਿ ਦਿੱਤਾ ਚੀਫ ਨੂੰ ਕਿ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ, ਕਿਉਂਕਿ ਜਿਹੜਾ ਵੀ ਮੁਲਾਜ਼ਮ, ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ। ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ, ਉਹ ਅਸੀਂ ਪੁਲਿਸ ਨੂੰ ਵੀ ਕੇਸ ਦੇਵਾਂਗੇ ਕਿ ਪੁਲਿਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ। ਇਹੋ ਜਿਹੇ ਮੁਲਾਜ਼ਮ ਤੇ ਕੋਈ ਰਿਹਾਈ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ, ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ, ਚਾਹੇ ਕੋਈ ਵੀ ਮੁਲਾਜ਼ਮ, ਉਹਦੇ 'ਚ ਇੱਕ ਮੁਲਾਜ਼ਮ ਇਨਵੋਲਵ ਆ, ਚਾਹੇ ਦੋ ਜਾਂ ਤਿੰਨ, ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਤਰਨਤਾਰਨ ਪੁਲਿਸ ਵੱਲੋਂ ਬੀਤੇ ਦਿਨੀ ਹੋਏ ਪੱਟੀ ਕਤਲकांਡ ਵਿੱਚ ਦੋ ਦੋਸ਼ੀਆਂ ਨੂੰ ਅੜਤਾਲੀ ਘੰਟਿਆਂ ਅੰਦਰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਧਰਮਿੰਦਰ ਸਿੰਘ ਉਰਫ ਪਰਮਿੰਦਰ ਸਿੰਘ ਅਤੇ ਰਾਜਨ ਸਿੰਘ ਉਰਫ ਰਾਜੂ ਵਜੋਂ ਹੋਈ ਹੈ। ਇਸ ਸੰਬੰਧੀ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕੀਤੀ ਗਈ।
ਤਿੰਨ ਦਿਨ ਪਹਿਲੇ ਵਾਰਦਾਤ ਹੋ ਗਈ ਸੀ ਇੱਕ, ਜਿਹੜੇ ਨਿਹੰਗ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ 'ਚ ਜਾ ਕੇ ਉੱਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ, ਤੇ ਉਹਦੇ 'ਚ ਇਮੀਡੀਏਟਲੀ ਸਾਡੇ ਤੇ ਇਹ ਟਾਸਕ ਆ ਗਈ ਸੀ ਕਿ ਕਿਉਂਕਿ ਇਹਨਾਂ ਕੋਲ ਗੱਡੀ ਸੀਗੀ, ਉੱਥੋਂ ਮੌਕੇ ਤੋਂ ਭੱਜ ਗਏ ਸੀ ਔਰ ਇਹਨਾਂ ਦੇ ਮਗਰ ਜਿਹੜੇ ਸਾਡੇ ਐਸਐਚਓ ਸਿਟੀ ਪੱਟੀ ਤਾਂ ਉੱਥੇ ਮੌਕੇ ਤੇ ਸੀਗੇ, ਬਾਕੀ ਐਸਐਚਓ ਸਾਹਿਬਾਨ ਦੀਆਂ ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਛੱਡੇ ਸੀ। ਔਰ ਇਹ ਥੋੜ੍ਹਾ ਜਿਹਾ ਵਿੱਚ ਇਹਨਾਂ ਦੀ ਫਰਕ ਪੈ ਗਿਆ, ਕਿਉਂਕਿ ਜਦੋਂ ਭੱਜੇ ਤੇ ਜਦੋਂ ਪਿੱਛੇ ਕੀਤਾ ਪੰਦਰਾਂ ਵੀਹ ਕਿਲੋਮੀਟਰ ਦਾ ਫਰਕ ਸੀ। ਔਰ ਇਹਨਾਂ ਦੀ ਜਿਹੜਾ ਟਰੈਕ ਹੈ, ਇਹਨਾਂ ਨੇ ਟਾਂਡਾ ਇੱਕ ਨਾਕਾ ਤੋੜਿਆ ਸੀਗਾ, ਦੋ ਤਿੰਨ ਨਾਕੇ ਤੋੜਨ ਤੋਂ ਬਾਅਦ ਇਹ ਬੇਗੋਵਾਲ, ਹੁਸ਼ਿਆਰਪੁਰ ਇਹ ਪਾਰਟੀਕੂਲਰ ਏਰੀਏ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ, ਔਰ ਨਾ ਹੀ ਇਹ ਉਸ ਦਿਨ ਤੋਂ ਕਿਤੇ ਲੁਕੇ ਹੋਏ ਸੀ। ਫਿਰ ਇਨਫੋਰਮੇਸ਼ਨ ਮਿਲੀ ਔਰ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ ਚੋਂ ਅਸੀਂ ਤੜਕੇ ਅੱਜ ਅਰੇ- ਝਗੜਾ ਜੀ ਅ, ਹਜੇ ਤਾਂ ਇੰਟਰੋਗੇਸ਼ਨ ਇਹਨਾਂ ਦੀ ਹੋਣ ਵਾਲੀ ਹੈ, ਕਿਉਂਕਿ ਅੱਜ ਸਵੇਰੇ ਹੀ ਇਹਨਾਂ ਨੂੰ ਅਸੀਂ ਫੜਿਆ ਤੇ ਹੁਣ ਪੇਸ਼ ਕੀਤਾ। ਸਾਨੂੰ ਜ਼ਿਆਦਾ ਟਾਈਮ ਨਹੀਂ ਮਿਲਿਆ, ਬਟ ਜੋ ਇਹਨਾਂ ਦੇ ਮੁਤਾਬਕ ਇਹ ਹੈ ਕਿ ਕੋਈ ਪੈਸੇ ਸੀਗੇ ਔਰ ਜੋ ਉਸ ਦਿਨ ਉਹਨਾਂ ਦੇ ਜਿਹੜੇ ਅ, ਮਦਈ ਹੈ, ਉਹਨਾਂ ਦੇ ਮੁਤਾਬਕ ਵੀ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਵੀ ਕਿ ਸ਼ਾਇਦ ਕਿਸੇ ਦੇ ਕੋਈ ਗੂਗਲ ਪੇ ਹੋ ਗਏ ਸੀ। ਔਰ ਉਹ ਕਹਿੰਦੇ ਕਿ ਇਹਨਾਂ ਦੀ ਚਾਰ ਪੰਜ ਮੀਟਿੰਗਾਂ ਪਹਿਲੇ ਵੀ ਹੋ ਚੁੱਕੀਆਂ ਸੀ। ਉਹ ਜਿਹੜਾ ਮਦਈ ਹੈ, ਉਹ ਜਾ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਇਹਨਾਂ ਦੇ ਡੇਰੇ ਤੇ ਵੀ ਜਾ ਕੇ ਆਇਆ ਸੀ ਗੋਇੰਦਵਾਲ ਸਾਹਿਬ ਔਰ ਤੇ ਤਸੱਲੀ ਕਰਾ ਕੇ ਆਏ ਸੀ ਕਿ ਅਸੀਂ ਵਾਪਸ ਟਰਾਂਸਫਰ ਕਰਤੇ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਕਿਸੇ ਦੇ ਕੋਈ ਪੈਸੇ ਟਰਾਂਸਫਰ ਹੋਏ ਸੀ ਪੌਣੇ ਕੁ ਦੋ ਲੱਖ ਰੁਪਈਆ, ਜਿਹੜਾ ਕਿ ਗਲਤ ਗੂਗਲ ਪੇ ਹੋ ਗਿਆ ਸੀ ਔਰ ਉਹ ਇਹਨਾਂ ਦੀ ਵਾਪਸੀ ਲੈਣੀ ਸੀ ਇਹਨਾਂ ਤੋਂ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਹੋਰ ਸੁਚਾਰੂ ਢੰਗ ਨਾਲ ਚਲਾਉਣ ਲਈ ਪੰਜਾਬ ਸਰਕਾਰ ਵੱਲੋਂ ਕਈ ਆਈਪੀਐਸ, ਪੀਪੀਐਸ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਹਨ। ਅੰਮ੍ਰਿਤਸਰ ਦਿਹਾਤੀ ਦੇ ਨਵੇਂ ਬਣੇ ਐਸਐਸਪੀ ਸਰਦਾਰ ਚਰਨਜੀਤ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪੁੱਜੇ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੂਚਨਾ ਕੇਂਦਰ ਵਿਖੇ ਮੈਨੇਜਰ ਨਰਿੰਦਰ ਸਿੰਘ, ਰਜਿੰਦਰ ਸਿੰਘ ਰੂਬੀ, ਸੂਚਨਾ ਅਧਿਕਾਰੀ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਹਰਿਮੰਦਰ ਸਾਹਿਬ ਦੀ ਫੋਟੋ ਦੇ ਕੇ ਸਨਮਾਨਿਤ ਵੀ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਐਸਐਸਪੀ ਚਰਨਜੀਤ ਬਰਾੜ ਨੇ ਕਿਹਾ, ਗੁਰੂ ਨਗਰੀ ਦੀ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਮਿਲਿਆ, ਉਸ ਨੂੰ ਉਹ ਤਨ ਮਨ ਨਾਲ ਨਿਭਾਉਣਗੇ।
ਡੀਜੀਪੀ ਸਾਹਿਬ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਗੁਰੂ ਨਗਰੀ 'ਚ ਸੇਵਾ ਕਰਨ ਦਾ, ਤੇ ਮੇਰੀ ਦੂਜੀ ਇੱਥੇ ਟਰਮ ਹੈ ਤੇ ਬਹੁਤ ਵਧੀਆ ਧਾਰਮਿਕ ਪਲੇਸ ਤਾਂ ਹੈ ਹੀ ਹੈ, ਇੱਕ ਪੋਜ਼ੀਟਿਵ ਵਾਈਬ੍ਰੇਸ਼ਨ ਵਾਲਾ ਪਲੇਸ ਹੈ ਜੀ। ਤੇ ਜਿਹੜੀ ਤੁਸੀਂ ਚੈਲੰਜ ਦੀ ਗੱਲ ਕੀਤੀ, ਆਪਣੇ ਕੋਲ ਅਹ, ਜਿਹੜਾ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਇੱਥੇ ਕਾਫੀ ਚੈਲੰਜਸ ਨੇ, ਚਾਹੇ ਉਹ ਐਂਟੀ ਟੈਰਰਿਜ਼ਮ ਫਰੰਟ ਹੋਵੇ, ਚਾਹੇ ਉਹ ਡਰੱਗ ਦਾ ਫਰੰਟ ਹੋਵੇ। ਇਹਨਾਂ ਤੇ ਪੁਲਿਸ ਜਿਹੜੀ ਹੈਗੀ ਆ ਉਹ ਕੰਮ ਕਰ ਵੀ ਰਹੀ ਹੈ, ਬਹੁਤ ਅੱਛਾ ਕੰਮ ਪਹਿਲਾਂ ਵੀ ਹੋਇਆ ਤੇ ਅਸੀਂ ਜਿਹੜਾ ਹੈ ਇਸ ਕੰਮ ਨੂੰ, ਜੋ ਚੰਗੇ ਕੰਮ ਨੂੰ ਉਸ ਨੂੰ ਅੱਗੇ ਲੈ ਕੇ ਜਾਈਏ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਕੈਬਨਿਟ ਮੰਤਰੀ ਬਲਜੀਤ ਕੌਰ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਹੋਇਆਂ ਜ਼ਿਲ੍ਹੇ ਦੇ ਉਹ ਲੋਕ ਜਿਨ੍ਹਾਂ ਨੂੰ ਤੁਰਨ ਲਈ ਵੀ ਕਿਸੇ ਸਹਾਰੇ ਦੀ ਲੋੜ ਪੈਂਦੀ ਹੈ, ਉਸ ਨੂੰ ਰੋਜ਼ਗਾਰ ਦੇਣ ਦਾ ਪ੍ਰਬੰਧ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਘਨਸ਼ਿਆਮ ਥੋਰੀ ਵੱਲੋਂ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਸ ਬਾਬਤ ਗੈਰ ਸਰਕਾਰੀ ਸੰਸਥਾ ਨਿਊ ਮੋਸ਼ਨ ਨਾਲ ਗੱਲਬਾਤ ਕਰਕੇ ਬੈਟਰੀ ਨਾਲ ਚੱਲਣ ਵਾਲੀਆਂ ਵੀਲ ਚੇਅਰ ਉਕਤ ਵਿਅਕਤੀਆਂ ਨੂੰ ਮੁਹੱਈਆ ਕਰਵਾ ਕੇ ਜ਼ੋਮੈਟੋ ਨਾਲ ਜੋੜਿਆ ਜਾ ਰਿਹਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਹਾਲ ਅੰਦਰ ਵਾਪਰੀ ਘਟਨਾ। ਲੰਗਰ ਦੀ ਸੇਵਾ ਕਰ ਰਿਹਾ ਇੱਕ ਵਿਅਕਤੀ ਕੜਾਹੇ ਵਿੱਚ ਡਿੱਗ ਗਿਆ। ਵੱਡੇ ਕੜਾਹੇ ਦੇ ਵਿੱਚ ਲੰਗਰ ਲਈ ਆਲੂਆਂ ਦੀ ਸਬਜ਼ੀ ਬਣ ਰਹੀ ਸੀ, ਜਿਸ ਦੇ ਵਿੱਚ ਉਹ ਜਾ ਡਿੱਗਿਆ। ਫਿਲਹਾਲ ਵਿਅਕਤੀ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
ਇੱਕ ਸਾਡਾ ਸੇਵਾਦਾਰ ਸੀ, ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡਿੱਗਿਆ, ਜਿਹਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਬਰਨ ਇੰਜਰੀਜ਼ ਹੋ ਗਈਆਂ। ਉਹ ਇਸ ਹਸਪੀਟਲ 'ਚ ਦਾਖਲ ਆ ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ, ਉਹ ਡਾਕਟਰ ਏ ਪੀ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪ੍ਰੈਵਲੈਂਟ ਤੌਰ 'ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ, ਤਾਂ ਕਿ ਉਹਦੀ ਜਿਹੜੀ ਆ ਸਿਹਤਯਾਬੀ ਹੋ ਸਕੇ।
ਨਾਮ ਬਦਲਣ ਦੌਰਾਨ ਪਾਸਪੋਰਟ ਬਿਨੈਕਾਰਾਂ ਨੂੰ ਭਾਰਤ ਸਰਕਾਰ ਦੇ ਗਜ਼ਟ ਵਿੱਚ ਪ੍ਰਕਾਸ਼ਿਤ ਕਰਵਾਉਣ ਲਈ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਬਿਨੈਕਾਰ ਨੂੰ ਚਾਰ ਹਜ਼ਾਰ ਤੋਂ ਛੇ ਹਜ਼ਾਰ ਰੁਪਏ ਤੱਕ ਦਾ ਸਮਾਂ ਅਤੇ ਪੈਸਾ ਖਰਚ ਕਰਨਾ ਪੈਂਦਾ ਸੀ। ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਹੁਣ ਪਾਸਪੋਰਟ ਦਫ਼ਤਰ ਵਿੱਚ ਨਾਮ ਬਦਲਣ ਸੰਬੰਧੀ ਜਨਤਕ ਨੋਟਿਸ ਸਿਰਫ ਦੋ ਅਖਬਾਰਾਂ ਵਿੱਚ ਹੀ ਜ਼ਾਹਿਰ ਹੋਵੇਗਾ। ਇਸ ਬਾਰੇ ਅੰਮ੍ਰਿਤਸਰ ਪਾਸਪੋਰਟ ਦਫ਼ਤਰ ਦੇ ਮੁੱਖ ਅਫਸਰ ਅਭਿਸ਼ੇਕ ਸ਼ਰਮਾ ਨੇ ਜਾਣਕਾਰੀ ਸਾਂਝੀ ਕੀਤੀ।
नहीं, आधार कार्ड में एज सच कोई चेंज नहीं आया है, हमने उसका वेरिफिकेशन प्रोसेस चेंज कर दिया है। अभी क्या हो रहा था कि जब लोग आते हैं तो आप जब चेहरे पे देखते हैं किसी उसको तो आप वेरीफाई नहीं कर सकते, तो उसमें कई बार आपको लगता है कि वो डाउटफुल है, तो उसके कारण वो बैक ऑफिस में वेरिफिकेशन के लिए भेजते थे, फिर हम आगे डिपार्टमेंट को भेजते थे वेरिफिकेशन के लिए। तो उससे क्या होता था, एप्लीकेंट का तीन से छः महीना लग जाता था, क्योंकि जब तक जवाब नहीं आएगा तब तक वो फाइल आगे नहीं बढ़ती थी। तो अब हमने लोगों की सुविधा के लिए उसके लिए हमने क्या किया, ई वेरिफिकेशन कर दिया है। तो आजकल भारत सरकार ने एक ऐप लॉन्च कर रखी है, डिजी लॉकर। तो मीटी जो है, Ministry of Electronics and Technology, तो उसने लॉन्च करी है वो डिजी लॉकर ऐप। तो उसमें सारे के सारे जितने भी डॉक्यूमेंट्स गवर्नमेंट ऑफ इंडिया दे रही है, जितनी भी सर्विसेज, जितने भी डॉक्यूमेंट्स दे रही है, वो सारे उसके अंदर आज की डेट में जितने भी नए डॉक्यूमेंट्स आ रहे हैं सब उसमें अपलोड हो जाते हैं। तो आपके पास चाहे वो आधार है, चाहे नए ड्राइविंग लाइसेंस आ रहे हैं, जो भी आ रहे हैं सारे के सारे उसमें आप वेरीफाई कर सकते हैं। तो हम लोगों को कह रहे हैं कि आप उस ऐप में उस डॉक्यूमेंट को डाउनलोड करके लेके आएँ, ताकि हमें तभी कंफर्म हो जाए और उसके कारण आपकी जो फाइल है वहीं की वहीं प्रोसेस में चली जाए, रेदर देन कि आप आप हमें अगर आपको नहीं लेके आएंगे तो अगर किसी डॉक्यूमेंट पर डाउट हुआ वो पीछे आएगा, फिर हम उस डिपार्टमेंट से मांगेंगे, इसकी वजह वहीं की वहीं ई वेरिफिकेशन हो जाएगा। तो लोगों को जो पासपोर्ट सेवा है फास्ट मिलेगी और साथ ही साथ हमें ये भी फ़ायदा होगा क्योंकि वो वहीं की वहीं हो रहे, तो कोई हर डॉक्यूमेंट को अगर हम ई वेरीफाई करेंगे तो कोई गलत डॉक्यूमेंट भी नहीं निकलेगा। तो उससे अगर कोई फोर्जरी करके लेके आया है, कोई उसे नकली बना के लेके आया है, क्या उसने थोड़ा बहुत चेंज कर दिया है काट के या कुछ, तो वहीं की वहीं डिटेक्ट हो जाएगा। तो इससे जितने भी एप्लीकेंट्स हैं उनका भी फ़ायदा है और डिपार्टमेंट का भी, भारत सरकार का भी फ़ायदा है। तो चेंज ऑफ नेम में जो काफ़ी लोगों ने हमें बताया और हम हमारे पास आया, कई क्वेरीज जो अभी रिसेंटली हमारे पास आई हैं कि क्या उसके लिए नेम चेंज के लिए गजट देना ज़रूरी है, तो ऐसा कुछ नहीं है। आज की डेट में बहुत रिलैक्स हो गया है वो। दो न, दो अखबारों में भी अगर अपना आप नया नाम निकाल देते हैं तो उससे भी हो सकता है। उसमें एक इंग्लिश और एक लोकल लैंग्वेज, चाहे वो पंजाबी में हो, चाहे वो हिंदी में हो, किसी भी एक उस लैंग्वेज में हो। तो अगर वो दोनों में से कुछ भी होगा, दो अखबारों में, एक हिंदी इंग्लिश में और एक किसी भी लोकल लैंग्वेज में, तो वो भी गजट की जितना ही इफेक्टिव है, तो उससे भी काम हो जाएगा। मैं मैं उन्हें यही देना चाहूँगा कि आप जब एप्लीकेशन भरते हैं तभी उसमें एक ऑप्शन आता है डिजी लॉकर में डॉक्यूमेंट अपलोड कर देगा, तो अगर आप उसी टाइम पे अपलोड कर देंगे, आपको उस टाइम पे वहाँ पे पाँच मिनट ज़्यादा ज़रूर लगेंगे।
Amritsar ਪਾਸਪੋਰਟ ਅਧਿਕਾਰੀ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੇ ਲੋਕ ਪਾਸਪੋਰਟ ਬਣਾਉਣਾ ਚਾਹੁੰਦੇ ਹਨ, ਉਹ ਹੁਣ ਡਿਜੀ ਲੋਕਰ ਤੇ ਆਪਣੇ ਦਸਤਾਵੇਜ਼ ਵੀ ਅਪਲੋਡ ਕਰਨ, ਤਾਂ ਜੋ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅਤੇ ਜਿਹੜੇ ਲੋਕ ਆਪਣਾ ਕੋਈ ਨਾਮ ਚੇਂਜ ਕਰਵਾਉਣਾ ਚਾਹੁੰਦੇ ਹਨ, ਉਹਨਾਂ ਨੂੰ ਅੱਗੇ ਪਹਿਲਾਂ ਗਜਟ ਵਿੱਚ ਨਾਮ ਕਢਵਾਉਣਾ ਪੈਂਦਾ ਸੀ ਭਾਰਤ ਸਰਕਾਰ ਦੀ ਗਾਈਡਲਾਈਨ ਦੇ ਮੁਤਾਬਿਕ, ਪਰ ਉਹ ਵੀ ਹੁਣ ਆਸਾਨ ਕਰ ਦਿੱਤਾ ਗਿਆ ਅਤੇ ਹੁਣ ਉਹ ਇੱਕ ਆਪਣੇ ਪੰਜਾਬੀ ਦੇ ਅਖਬਾਰ ਅਤੇ ਇੱਕ ਅੰਗਰੇਜ਼ੀ ਅਖਬਾਰ ਵਿੱਚ ਨਾਂ ਕਢਾ ਕੇ ਵੀ ਇਸ ਤੋਂ ਆਪਣੀ ਰਾਹਤ ਪਾ ਸਕਦੇ ਹਨ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਚਰਨਜੀਤ ਸਿੰਘ ਆਈਪੀਐਸ ਨੇ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਜੋਂ ਅਹੁਦਾ ਸੰਭਾਲਿਆ ਹੈ। ਉਹਨਾਂ ਨੂੰ ਇਸ ਲਈ ਵਧਾਈਆਂ ਦਿੱਤੀਆਂ ਗਈਆਂ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਜਮਾਲਪੁਰ ਵਿਖੇ ਘਰ ਵਿੱਚ ਆਏ ਪਰੌਣਿਆਂ ਦੇ ਨਾਲ ਗਵਾਂਢ ਵਿੱਚ ਰਹਿੰਦੇ ਕੁਝ ਵਿਅਕਤੀਆਂ ਨਾਲ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਉਹਨਾਂ ਵਿਅਕਤੀਆਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਵਿਅਕਤੀ ਹਰਦੀਪ ਸਿੰਘ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਉਕਤ ਵਿਅਕਤੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਹਰਦੀਪ ਸਿੰਘ ਜੀ, ਮੈਂ ਪਿੰਡ ਜਮਾਲਪੁਰ ਦਾ ਵਾਸੀ ਹਾਂ ਜੀ। ਇਹ ਸਾਡੇ ਇੱਥੇ ਇੱਕੀ ਤਰੀਕ ਨੂੰ ਲ- ਝਗੜਾ ਆਇਆ ਜੀ। ਸਾਜਨਦੀਪ ਇੱਥੇ ਆਇਆ ਜੀ, ਉਹਦੀ ਘਰ ਦੀ ਇੱਥੇ ਪਿੱਛੇ ਆਈ, ਕੋਈ ਮੇਰੇ ਰਿਸ਼ਤੇਦਾਰ ਆਏ ਸੀ। ਉਹਨਾਂ ਨੂੰ ਸਾਜਨਦੀਪ ਇੱਥੇ ਆ ਕੇ ਕਹਿਣ ਲੱਗਾ ਵੀ ਤੁਹਾਂ ਇੱਥੇ ਗੰਦ ਮਾਰਿਆ। ਉਸੇ ਉਹਨਾਂ ਨੇ ਜਾ ਕੇ ਪੁੱਛਿਆ ਵੀ ਤੁਸੀਂ ਕਾਹਦਾ ਗੰਦ ਅਸੀਂ ਮਾਰਿਆ। ਇੰਨੀ ਗੱਲ ਹੋਈ ਆ ਤੇ ਜਾ ਕੇ ਬਾਹਰੋਂ ਬੰਦੇ ਸੱਦ ਕੇ, ਪਤਾ ਨਹੀਂ ਵੀਹ ਪੱਚੀ ਬੰਦੇ ਜਿਹੜੇ ਉਹਨਾਂ ਆ ਕੇ ਬੂਹਾ ਟੱਪ ਕੇ ਆ ਕੇ ਮੇਰੇ ਇੱਥੇ ਨੁਕਸਾਨ ਕੀਤਾ ਵਾ। ਤੇ ਮੈਂ ਆਪਣੀ ਜਾਨ ਇਹ ਅੰਦਰ ਵੜ ਕੇ ਬਚਾਈ ਆ ਬੱਚਿਆਂ ਨੂੰ ਲੈ ਕੇ। ਬਹੁਤ ਮੇਰਾ ਨੁਕਸਾਨ ਕੀਤਾ, ਮੈਨੂੰ ਇਹਦਾ ਮਿਲਣਾ ਚਾਹੀਦਾ, ਹੱਕ ਮਿਲਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ।
ਹਰਦੇਵ ਸਿੰਘ ਵੱਲੋਂ ਦਰਖਾਸਤ ਆਈ ਸੀ ਇਹਨਾਂ ਦੇ ਖਿਲਾਫ ਤੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਦੂਜੀ ਪਾਰਟੀ ਆ, ਜੁਰਮ ਰੋਕੂ ਕਾਰਵਾਈ ਕੀਤੀ ਇਹ ਕਰਾਂ। ਦੁਬਾਰਾ ਮੇਰੇ ਕੋਲ ਫਿਰ ਦਰਖਾਸਤਾਂ ਸਾਡੇ ਕੋਲ ਆ ਗਈਆਂ ਵੀ ਇਹਨਾਂ ਤੇ ਕੋਈ ਅਹ, ਹੁਣ ਅਸੀਂ ਉਹਨਾਂ ਪੜਤਾਲ ਕਰਾਂਗੇ ਦੁਬਾਰਾ ਫੇਰ ਕਰ ਜੋ ਬਣਦੀ ਕਾਰਵਾਈ ਕਰਦਾ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਘਟਨਾ ਬੀਤੀ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਵਾਪਰੀ ਸੀ ਅਤੇ ਦੋ ਅਗਸਤ ਦੋ ਹਜ਼ਾਰ ਚੌਵੀ ਤੱਕ ਮੁਲਜ਼ਮਾਂ ਨੂੰ ਥਾਣੇ ਨਹੀਂ ਬੁਲਾਇਆ ਗਿਆ। ਇਹ ਇਲਜ਼ਾਮ ਪੀੜਤ ਪਰਿਵਾਰ ਨੇ ਲక్ష్ਮੀ ਵਿਹਾਰ ਦੇ ਰਹਿਣ ਵਾਲੇ ਰਾਮਾਨੰਦ ਗਿਰੀ ਦੀ ਪੁੱਤਰੀ, ਜੋ ਕਿ ਪੜ੍ਹਾਈ ਦੇ ਨਾਲ-ਨਾਲ ਛੋਟੇ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ ਹੈ। ਜਦੋਂ ਬੱਚੇ ਟਿਊਸ਼ਨ ਪੜ੍ਹ ਕੇ ਆਪਣੇ ਘਰਾਂ ਨੂੰ ਜਾਣ ਲੱਗੇ ਤਾਂ ਰੋਸ਼ਨੀ ਅਤੇ ਬੱਚੇ ਇੱਕ ਦੂਜੇ ਨੂੰ ਦੇਖ ਕੇ ਮੁਸਕਰਾ ਰਹੇ ਸਨ। ਇਸੇ ਦੌਰਾਨ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਛੋਟੀ ਭੈਣ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਮਾਮਲੇ ਦੀ ਸੂਚਨਾ ਮਿਲਦਿਆਂ ਹੀ ਉੱਤਰ ਪ੍ਰਦੇਸ਼ ਭਲਾਈ ਕੌਂਸਲ ਦੇ ਪ੍ਰਧਾਨ ਸੁਖਦੇਵ ਸਿੰਘ, ਚੇਅਰਮੈਨ ਬਾਲ ਕ੍ਰਿਸ਼ਨ ਬਾਲਾ, ਐਸ ਮੋਹਨ ਕੁਮਾਰ, ਵਿਕਾਸ ਯਾਦਵ, ਸ਼ਿਆਮ ਲਾਲ ਯਾਦਵ ਅਤੇ ਬਿਹਾਰ ਵਿਕਾਸ ਮੰਚ ਦੇ ਪ੍ਰਧਾਨ ਅਰਜੁਨ ਯਾਦਵ ਪਰਿਵਾਰ ਸਮੇਤ ਥਾਣੇ ਪਹੁੰਚੇ ਅਤੇ ਪੁਲਿਸ ਦੇ ਗੈਰ ਜ਼ਿੰਮੇਵਾਰਾਨਾ ਰਵੱਈਏ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਬੁਲਾ ਕੇ ਕਿਹਾ ਗਿਆ ਕਿ ਜੇਕਰ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਸੰਘਰਸ਼ ਜਾਰੀ ਰਹੇਗਾ।
सर, मसला ये है कि मैं अपने बच्चों को घर में ट्यूशन पढ़ा रही थी, तो वो हम जस्ट छुट्टी का टाइम था, मैं उनको बाहर मतलब भेजने के लिए गई, चप्पल वगैरह पहन रहे थे, हम आपस में हंस खेल रहे थे, तो वो सामने से आ गए डंडा लेके, बोल अब गालियाँ निकाली गलत गलत और चुपचाप डं, मतलब हमारे ऊपर डंडा लेके पड़ गए। बच्चे को पहले मारने लगे थे, मैंने बच्चे को, छोटा सा बच्चा था छः सात साल का, उसको मैंने हाथ सा हाथ पकड़ के उसको पीछे किया और उन्होंने उसको भी मारा, तो दो तीन तो चलो दरवाजे वगैरह पे लगे, फिर मेरे को दो तीन मेरे पैर पे मारे। बाद में मेरी मम्मा, मेरी दीदी मेरे को बचाने आए तो उनको भी मारा। और एक काली सितारा नाम के दो आदमी थे, दोनों ने उनकी पूरी फैमिली ने पीछे से उनका पूरा सपोर्ट किया, हमें कोई बचाने नहीं आया उस वक्त। बाद में पूरी गली गली मोहल्लों ने देखा था, सब बचाने आए, नहीं तो वो सारे बोलने को तैयार हैं कि मतलब मार के ही जाते अगर हम उस वक्त ना बचाते वो।
ਇਹਨਾਂ ਦਾ ਜੀ ਗੁਆਂਢੀ ਗੁਆਂਢੀਆਂ ਦਾ ਆਪਸ ਵਿੱਚ ਝਗੜਾ ਹੋਇਆ ਜੀ, ਕੰਪਲੇਂਟ ਆਈ ਹੈ, ਉਹਨਾਂ ਨੂੰ ਟਾਈਮ ਦਿੱਤਾ ਸੀ, ਨਹੀਂ ਆਏ। ਉਹਨਾਂ ਨੂੰ ਇਹਨਾਂ ਨੂੰ ਕਿਹਾ ਕਿ ਸਾਨੂੰ ਦੱਸੋ ਕਿਤੇ ਮਿਲਦੇ ਆ, ਅਸੀਂ ਵੀ ਆਪਣੇ ਪੂਰੀ ਕੋਸ਼ਿਸ਼ ਕਰਨ ਲੱਗੇ ਹਾਂ। ਉਹਨਾਂ ਦੀ ਜੋ ਉਹਨਾਂ ਬਣਦੀ ਕਾਰਵਾਈ ਕੀਤੀ ਜਾਏਗੀ। ਉਹੀ ਜੀ ਉਹ ਐਮ ਐਲ ਆਰ ਆਈ ਹੈ, ਐਮ ਐਲ ਆਰ ਮੁਤਾਬਕ ਬਣਦੀ ਕਾਰਵਾਈ ਕੀਤੀ ਹੈ। ਜੋ ਵੀ ਅੱਗੇ ਹੋਏਗੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਏਗੀ। ਬਿਲਕੁਲ ਨਹੀਂ ਜੀ, ਅਸੀਂ ਬਿਲਕੁਲ ਸਹੀ ਕੀਤਾ। ਬਾਕੀ ਸਾਨੂੰ ਹੈ ਵੀ ਇਹਨਾਂ ਦੀ ਤਸੱਲੀ ਹੋਣੀ ਚਾਹੀਦੀ ਹੈ, ਪਾਰਟੀ ਜਿੱਦਾਂ ਕਹੇਗੀ ਇਹਨਾਂ ਨਾਲ ਹੀ ਸਹਿਮਤ ਹਾਂ।
ਦੋਸ਼ੀ ਫੜੇ ਜਾਣਗੇ?
ਬਿਲਕੁਲ ਜੀ, ਹੁਣੇ ਚੱਲੇ ਜੀ ਨਾਲ ਦੇ ਐਕਸ਼ਨ ਲੈਣ ਲੱਗੇ ਆ ਵੀ ਇਹਨਾਂ ਨੂੰ ਇਹ ਭਰਾ ਨੂੰ ਕਿਹਾ ਕਿ ਸਾਨੂੰ ਵੀ ਥੋੜ੍ਹਾ ਸਹਿਯੋਗ ਦਿਓ, ਜਿੱਥੇ ਕਿਤੇ ਮਿਲਦੇ ਆ ਅਸੀਂ ਬਣਦੀ ਉਹਨਾਂ ਦੀ ਕਾਰਵਾਈ ਕਰਾਂਗੇ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਅੰਮ੍ਰਿਤਸਰ ਵਿੱਚ ਪੰਜਾਬ ਰੋਡਵੇਜ਼ ਵਰਕਸ਼ਾਪ ਦੇ ਬੁਰੇ ਹਾਲ, ਨਰਕ ਭਰੇ ਮਾਹੌਲ ਵਿੱਚ ਕਰਮਚਾਰੀ ਕਰ ਰਹੇ ਨੇ ਕੰਮ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ।
ਪੰਜਾਬ ਰੋਡਵੇਜ਼ ਦੀ ਵਰਕਸ਼ਾਪ ਇੱਕ ਅਤੇ ਦੋ ਦੀ ਹਾਲਤ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਪਿਛਲੇ ਕਈ ਸਾਲਾਂ ਤੋਂ ਵਰਕਸ਼ਾਪ ਇਸ ਦੇ ਸੁਧਾਰ ਲਈ ਤਰਸ ਰਹੀ ਹੈ, ਪਰ ਇਸ ਵਾਰ ਕੋਈ ਦੇਣ ਨਹੀਂ ਦੇ ਰਿਹਾ। Fastway ਦੀ ਟੀਮ ਨੇ ਜਦੋਂ ਵਰਕਸ਼ਾਪ ਦਾ ਦੌਰਾ ਕੀਤਾ ਤਾਂ ਸਰਕਾਰੀ ਬੱਸਾਂ ਨੂੰ ਫਿਟਨੈਸ ਸਰਟੀਫਿਕੇਟ ਨਾ ਮਿਲਣ ਕਾਰਨ ਦੋਨੋਂ ਵਰਕਸ਼ਾਪਾਂ ਦੇ ਸ਼ੈੱਡ ਟੁੱਟੇ ਪਏ ਹਨ ਅਤੇ ਗੰਦਾ ਪਾਣੀ ਖੜਾ ਹੈ। ਕਈ ਥਾਵਾਂ ਤੇ ਗੰਦਗੀ ਫੈਲੀ ਹੋਈ ਹੈ, ਜੋ ਕਿ ਬਿਮਾਰੀਆਂ ਨੂੰ ਸੱਦਾ ਦੇ ਰਹੀ ਹੈ। ਵਰਕਸ਼ਾਪ ਵਿੱਚ ਕੰਮ ਕਰਦੇ ਕਰਮਚਾਰੀਆਂ ਨੇ ਦੱਸਿਆ ਕਿ ਇਹ ਵਰਕਸ਼ਾਪ ਰਾਮ ਭਰੋਸੇ ਹੀ ਹੈ। ਡੇਂਗੂ ਅਤੇ ਮਲੇਰੀਆ ਵਰਗੀਆਂ ਬਿਮਾਰੀਆਂ ਤੋਂ ਪੀੜਿਤ ਹਨ, ਪਰ ਵਰਕਸ਼ਾਪ ਵਿੱਚ ਸੱਪ ਵੀ ਨਹੀਂ ਕੱਢੇ ਜਾ ਰਹੇ ਹਨ, ਜਿਸ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ।
ਸਮੱਸਿਆ ਸਰ ਬਹੁਤ ਹੀ ਜ਼ਿਆਦਾ ਵਾ, ਕੰਮ ਕਰਨ ਦਾ ਕੋਈ ਮਾਹੌਲ ਨਹੀਂ ਗਾ, ਸ਼ੈੱਡ ਵਗੈਰਾ ਟੁੱਟੇ ਆ ਅਤੇ ਪਾਣੀ ਹਰ ਸਮੇਂ ਖੜ੍ਹਾ ਰਹਿੰਦਾ ਜੀ, ਜਿਹਦੇ ਕਰਕੇ ਗੱਡੀ ਵੀ ਕੋਈ ਤਿਲਕ ਸਕਦੀ, ਜੈਕ ਤਿਲਕ ਸਕਦਾ, ਕਿਸੇ ਨੂੰ ਵੀ ਸੱਟ ਲੱਗ ਸਕਦੀ ਆ। ਕੋਈ ਪੀਣ ਵਾਲੇ ਪਾਣੀ ਦੀ ਸੁਵਿਧਾ ਨਹੀਂ ਗੀ, ਕੋਈ ਵੀ ਮਤਲਬ ਕਿ ਹੋਰ ਸੁਵਿਧਾ ਨਹੀਂ ਗੀ, ਕੋਈ ਟੋਇਲਟ ਵਗੈਰਾ ਦੀ ਸਹੂਲਤ ਨਹੀਂ ਗੀ। ਕਈ ਵਾਰਾਂ ਜੀ ਜਦੋਂ ਬਾਰਿਸ਼ ਹੁੰਦੀ ਆ, ਸਾਡੇ ਵੈਲਡਿੰਗ ਵਾਲੇ ਮੁੰਡੇ ਆ, ਉਹਨਾਂ ਨੂੰ ਕਈ ਵਾਰਾਂ ਸ਼ਾਰਟ ਪਿਆ ਇੱਥੋਂ, ਕਰੰਟ ਚੱਲਦਾ ਰਹਿੰਦਾ ਵਾ ਅਤੇ ਪਰ ਫਿਰ ਵੀ ਕੋਈ ਸੁਣਵਾਈ ਨਹੀਂ ਜੀ। ਇੱਥੇ ਵੀ ਹੁਣ ਵੀ ਹੋ ਸਕਦਾ ਕਿਸੇ ਨਾ ਕਿਸੇ ਬਕਸੇ ਦੇ ਵਿੱਚ ਹੋਵੇ। ਹਾਂਜੀ ਹਾਂਜੀ, ਕੋਈ ਹੱਲ ਨਹੀਂ, ਕੋਈ ਸੁਣਵਾਈ ਨਹੀਂ ਆ, ਬਾਰ ਬਾਰ ਕਹਿਣ 'ਤੇ ਵੀ ਬਸ ਇਹੋ ਕੁਛ ਹੀ ਆ। ਜਿੱਥੋਂ ਤੱਕ ਅਸੀਂ ਵੇਖੇ ਆ, ਚਾਰ ਪੰਜ ਤਾਂ ਅਸੀਂ ਵੇਖੇ ਆ ਜੀ ਇੱਥੇ ਫਿਰਦੇ। ਅਤੇ ਹੁਣ ਆਹ ਬਰਸਾਤਾਂ ਨੇ, ਪਾਣੀ ਖੜ੍ਹਾ ਰਹਿਣਾ ਵਾ ਅੰਦਰ, ਅਤੇ ਸਾਡੇ ਇੱਥੇ ਹੁਣ ਡੇਂਗੂ ਦੇ ਮਰੀਜ਼ ਵਾਧੂ ਨਿਕਲ ਆਉਣੇ ਆ ਜੀ ਸੱਪ ਦੇ ਨਾਲ।
ਹਾਲਤ ਤਾਂ ਬਹੁਤ ਤਰਸਯੋਗ ਹੈ ਜੀ। ਇਹ ਦੇਖੋ, ਵਰਕਰਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਅਤੇ ਬਾਰਿਸ਼ ਵਿੱਚ ਤਾਂ ਇੰਨਾ ਮੁਸ਼ਕਿਲ ਹੋ ਜਾਂਦਾ ਕਿ ਦੇਖੋ ਤੁਸੀਂ ਪਿੱਛੇ ਪਾਣੀ ਕਿੰਨਾ ਖੜ੍ਹਾ ਵਾ ਅਤੇ ਇੱਕ ਦਿਨ ਬਾਰਿਸ਼ ਪੈਂਦੀ ਤਾਂ ਕਾਫੀ ਕਾਫੀ ਦਿਨ ਪਾਣੀ ਖੜ੍ਹਾ ਰਹਿੰਦਾ ਅਤੇ ਉਹਦੇ ਨਾਲ ਸਾਡੇ ਜਿੰਨੇ ਵਰਕਰ ਆ ਉਹਨਾਂ ਨੂੰ ਡੇਂਗੂ ਵੀ ਹੋ ਰਿਹਾ ਵਾ ਮੱਛਰ ਦੇ ਕਾਰਨ। ਅਤੇ ਬਹੁਤ ਜ਼ਿਆਦਾ ਜੇ ਬਾਰਿਸ਼ ਹਟ ਜਾਂਦੀ ਹੈ ਤਾਂ ਧੁੱਪ ਇੰਨੀ ਤਪਸ਼ ਪੈ ਰਹੀ ਹੈ ਕਿ ਗੱਡੀ ਲਾਉਣ ਨੂੰ ਜਗ੍ਹਾ ਹੀ ਨਹੀਂ ਕਿਤੇ ਹੈਗੀ। ਉੱਪਰ ਸ਼ੈੱਡ ਹੈ ਬਹੁਤ ਖਸਤਾ ਹਾਲਤ, ਬਹੁਤ ਪਿਛਲੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਹੀ ਆ ਅਤੇ ਨਾ ਨਵੇਂ ਸ਼ੈੱਡ ਹੀ ਬਣ ਰਹੇ, ਕੁਝ ਵੀ ਨਹੀਂ ਹੋ ਰਿਹਾ ਇੱਥੇ। ਅਤੇ ਹੁਣ ਜੀ ਐਮ ਸਾਹਿਬ ਨੇ ਤਾਂ ਕਿਹਾ ਵੈਸੇ ਕਿ ਉਹ ਕਰ ਰਹੇ ਨੇ ਆਪਣੀ ਕਾਰਵਾਈ, ਜਿੰਨਾ ਵੀ ਹੋ ਰਿਹਾ ਕਾਗਜ਼ੀ ਕਾਰਵਾਈ ਤਾਂ ਚੱਲ ਰਹੀ ਹੈ ਬਾਕੀ, ਪਰ ਇਸ ਵਕਤ ਤਾਂ ਬਹੁਤ ਤਰਸਯੋਗ ਹਾਲਤ ਹੈ, ਬਹੁਤ ਜ਼ਿਆਦਾ ਵਰਕਰਾਂ ਦੇ ਕੰਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ, ਬਿਮਾਰ ਹੋ ਰਹੇ ਨੇ ਵਰਕਰ। ਅਤੇ ਇਹੋ ਹੀ ਸਾਡੀ ਤਾਂ ਰਿਕੁਐਸਟ ਹੈ ਕਿ ਇਹਨੂੰ ਕੰਮ ਨੂੰ ਸਹੀ ਤਰੀਕੇ ਨਾਲ ਕੀਤਾ, ਸ਼ੈੱਡ ਦਾ ਕੋਈ ਮੁਰੰਮਤ ਕੀਤੀ ਜਾਵੇ, ਕੋਈ ਥੱਲੇ ਕੋਈ ਗੱਡੀਆਂ ਲਾਉਣ ਨੂੰ ਸਾਧਨ ਕੋਈ ਕੀਤਾ ਜਾਵੇ।
ਹਾਲਾਤ ਬੜੇ ਖਤਰਨਾਕ, ਬ ਕੰਮ ਕਰਨਾ ਬੜਾ ਔਖਾ ਵਾ। ਇੱਥੇ ਬਾਰਾਂ ਮਹੀਨੇ ਪਾਣੀ ਖੜ੍ਹਾ ਰਹਿੰਦਾ ਵਾ। ਇਹ 'ਚ ਡੇਂਗੂ, ਮਲੇਰੀਆ, ਕਈ ਛੱਤੀ ਸੌ ਬਿਮਾਰੀਆਂ ਨੇ ਇਹਦੇ ਵਿੱਚ। ਦਸ ਬਾਰਾਂ ਵਰਕਰ ਜਿਹੜੇ ਇੱਥੇ ਹੈਗੇ ਨੇ ਮਕੈਨਿਕ ਜਿਹੜੇ ਕੰਮ ਕਰਨ ਵਾਲੇ, ਉਹਨਾਂ 'ਚ ਦੋ ਚਾਰ ਇੱਕ ਦੋ ਬਿਮਾਰ ਰਹਿਣੇ ਰਹਿਣੇ। ਇਹੋ ਹੀ ਮੱਛਰ ਤੋਂ ਹੀ ਬੜੀਆਂ ਬਿਮਾਰੀਆਂ ਫੈਲ ਰਹੀਆਂ। ਮਸ਼ੀਨਰੀ ਫਰਕ ਫਰਕ ਪੈਂਦਾ। ਸ਼ੈੱਡ ਵੇਖੋ ਗਲਿਆ ਸਾਰਾ। ਜਿਹੜੀ ਕੋਈ ਰੂਟ ਤੋਂ ਬੱਸ ਆਈ ਜਿਹੜੀ ਫਰੀ ਆ, ਉਹ ਚਲੋ ਇੱਥੇ ਸ਼ੈੱਡ ਥੱਲੇ ਖਲੋਏ, ਚਲੋ ਮੀਂਹ ਕਣੀ ਤੋਂ ਬਚੂਗੀ ਅਤੇ ਉਹਦੀ ਬਚਾਅ ਹੋਊਗਾ ਜੰਗਾਲ ਤੋਂ। ਉਨੀ ਬੱਸ ਰੂਟ 'ਤੇ ਗਈ ਨਹੀਂ ਖਰਾਬ ਹੁੰਦੀ ਜਿੰਨੀ ਇੱਥੇ ਖੜ੍ਹੀਆਂ ਖਰਾਬ ਹੋ ਜਾਂਦੀ ਹੈ। ਪਾਣੀ ਬਾਰਾਂ ਮਹੀਨੇ ਰਹਿਣਾ ਬਹੁਤ ਖਰਾਬ ਹੈ ਜੀ ਇੱਥੋਂ ਦੇ ਮਾਹੌਲ।
ਜ਼ੋਨਲ ਪੱਧਰ ਤੇ ਤਿੰਨ ਅਗਸਤ ਨੂੰ ਕਰਮਪੁਰਾ ਗਰਾਊਂਡ ਵਿਖੇ ਕਰਾਟੇ ਚੈਂਪੀਅਨਸ਼ਿਪ ਕਰਵਾਈ ਗਈ, ਜਿਸ ਵਿੱਚ ਸਕੂਲਾਂ ਦੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਚੈਂਪੀਅਨਸ਼ਿਪ ਵਿੱਚ ਮਾਨਵ ਪਬਲਿਕ ਸਕੂਲ ਦੇ ਬੱਚਿਆਂ ਨੇ ਸੋਨੇ, ਚਾਂਦੀ ਅਤੇ ਕਾਂਸੀ ਦੇ ਤਮਗੇ ਜਿੱਤ ਕੇ ਆਪਣਾ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ।
ਇਸ ਮੌਕੇ ਸਕੂਲ ਦੇ ਚੇਅਰਮੈਨ ਕੇ ਆਰ ਮਹੇਸ਼ਵਰੀ ਨੇ ਬੱਚਿਆਂ ਨੂੰ ਵਧਾਈ ਦਿੱਤੀ ਅਤੇ ਆਸ਼ੀਰਵਾਦ ਦਿੱਤਾ। ਉਹਨਾਂ ਦੇ ਨਾਲ ਟਰਸਟੀ ਵਿਜੇ ਖੰਨਾ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਵਧਾਈ ਦਿੱਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਪ੍ਰਮੋਦ ਭਾਟੀਆ ਹਾਜ਼ਰ ਸਨ।
ਬੜੀ ਖੁਸ਼ੀ ਦੀ ਗੱਲ ਹੈ ਜੀ, ਜ਼ਿਲ੍ਹਾ ਜ਼ੋਨਲ ਜਿਹੜੀ ਕਰਵਾਈ ਗਈ ਸੀ, ਖਾਸ ਕਰਕੇ ਮੈਂ ਵਧਾਈ ਦੇ ਪਾਤਰ ਸਾਡੇ ਸੁਖਦੇਵ ਸਿੰਘ ਨੇ, ਕੋਚ, ਨੈਸ਼ਨਲ ਕੋਚ, ਜਿਨ੍ਹਾਂ ਦੀ ਮਿਹਨਤ ਲਗਨ ਹਰ ਜਗ੍ਹਾ ਕੰਮ ਆਉਂਦੀ ਹੈ। ਹਾਲਾਂਕਿ ਪੰਦਰਾਂ ਦਿਨ ਪਹਿਲੇ ਹੀ ਇਹਨਾਂ ਨੇ ਇੱਥੇ ਚਾਰਜ ਲਿੱਤਾ ਹੈ ਔਰ ਪੰਦਰਾਂ ਦਿਨ ਦੇ ਅੰਦਰ ਅੰਦਰ ਹੀ ਜਿਸ ਤਰੀਕੇ ਮਿਹਨਤ ਲਗਨ ਨਾਲ ਇਹਨਾਂ ਨੇ ਬੱਚਿਆਂ ਦੀ ਤਿਆਰੀ ਕੀਤੀ ਹੈ, ਉਹ ਖਾਸ ਕਰਕੇ ਬੜੀ ਵਧਾਈ ਦੇ ਸ਼ਲਾਘਾਯੋਗ ਨੇ।
ਅੱਜ ਸਾਡੇ ਲਈ ਇਹ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਕੂਲ ਦੇ ਬੱਚੇ ਖੇਡਾਂ ਵਿੱਚੋਂ ਲੈ ਕੇ ਔਰ ਉਹ ਸਾਡੇ ਕੋਚ ਦੀ ਮਿਹਨਤ ਦਾ ਫਲ ਹੈ।
ਮੈਂ ਸਮਝਦਾ ਪੜ੍ਹਾਈ ਦੇ ਨਾਲ ਨਾਲ ਗੇਮਸ ਬਹੁਤ ਜ਼ਰੂਰੀ ਬੱਚਿਆਂ ਨੂੰ। ਇੱਕ ਉਹਨਾਂ ਦਾ ਭੌਤਿਕ ਅਤੇ ਮਾਨਸਿਕ ਵਿਕਾਸ ਬਹੁਤ ਜਲਦੀ ਹੁੰਦਾ। ਦੂਸਰਾ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ।
ਭਗਵਾਨ ਵਾਲਮੀਕੀ ਮਜਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਨੇ ਆਖਿਆ ਕਿ ਰਜਿੰਦਰ ਨਗਰ ਵਿਖੇ ਉਹਨਾਂ ਦੀ ਮਾਤਾ ਦੀ ਜੱਦੀ ਜਾਇਦਾਦ ਹੈ, ਜਿੱਥੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਚੋਰੀ ਹੋਈ ਹੈ ਅਤੇ ਕਰੀਬ ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਇਨਸਾਫ ਦੀ ਮੰਗ ਕੀਤੀ ਹੈ।
ਰਜਿੰਦਰ ਨਗਰ ਮੇਰੇ ਮਾਤਾ ਦੀ ਪਰਸਨਲ ਜਾਇਦਾਦ ਦੇ ਉੱਤੇ ਮੇਰੀ ਗੈਰ ਹਾਜ਼ਰੀ ਵਿੱਚ ਚੋਰੀ ਕੀਤੀ, ਜਿਹਦੇ 'ਚ ਚਾਲੀ ਪੰਤਾਲੀ ਲੱਖ ਰੁਪਏ ਦਾ ਨੁਕਸਾਨ ਹੋਇਆ। ਮਾਨਯੋਗ ਏ ਡੀ ਸੀ ਪੀ ਮੈਡਮ ਕਲਮ ਕਮਲਜੀਤ ਕੌਰ ਨੇ ਇਨਵੈਸਟੀਗੇਸ਼ਨ ਕਰ ਰਹੇ ਆ ਔਰ ਮੈਂ ਆਪਣੇ ਇਲਾਕੇ ਦੇ ਸਾਰੇ ਬਿਆਨ ਦੇ ਚੁੱਕਾ ਹਾਂ ਔਰ ਮਹੱਲੇ ਵਾਲਿਆਂ ਨੇ ਮੇਜਰਨਾਮਾ ਵੀ ਲਿਖ ਕੇ ਦੇ ਦਿੱਤਾ ਹੈ। ਮੇਰੀ ਪਰਸਨਲ ਬੇਨਤੀ ਹੈ ਕਿ ਦੋਸ਼ੀ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮਜਬੂਰਨ ਮੈਨੂੰ ਸੜਕਾਂ 'ਤੇ ਉਤਰਨਾ ਪਏਗਾ, ਕਿ ਮੈਂ ਗਰੀਬ ਪਰਿਵਾਰ ਹਾਂ, ਪ੍ਰਸ਼ਾਸਨ ਦੀ ਹਮੇਸ਼ਾ ਹੀ ਮਦਦ ਕਰਦਾ ਹਾਂ, ਲੇਕਿਨ ਮੈਂ ਦੋਸ਼ੀ ਦਾ ਮੁਕਾਬਲਾ ਨਹੀਂ ਕਰ ਸਕਦਾ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸਬੰਧ ਵਿੱਚ ਅਲੌਕਿਕ ਕੀਰਤਨ ਦਰਬਾਰ ਚਾਰ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸ਼ਾਮ ਚਾਰ ਵਜੇ ਤੋਂ ਰਾਤ ਸਾਢੇ ਨੌ ਵਜੇ ਤੱਕ Shri Guru Harkrishan Senior Secondary School, G T Road, ਨਜ਼ਦੀਕ ਰੀਗੋ ਬ੍ਰਿਜ, ਅੰਮ੍ਰਿਤਸਰ ਵਿਖੇ ਚੀਫ ਖਾਲਸਾ ਦੀਵਾਨ ਤੇ ਇਸ ਅਧੀਨ ਚੱਲ ਰਹੇ ਸਮੂਹ ਸਕੂਲ ਅਤੇ ਅਦਾਰਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਰਧਾ ਭਾਵਨਾ ਨਾਲ ਕਰਵਾਇਆ ਜਾ ਰਿਹਾ ਹੈ। ਕੀਰਤਨ ਦਰਬਾਰ ਵਿੱਚ ਪਹੁੰਚ ਰਹੀਆਂ ਸ਼ਖਸੀਅਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਆਪਣੇ ਵਿਚਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸਮੂਹ ਸੰਗਤਾਂ ਨੂੰ ਅਪੀਲ ਹੈ ਕਿ ਸਮਾਗਮ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਫਾਸਟਵੇ ਚੈਨਲ ਨੰਬਰ ਨੌ ਸੌ ਅਠਾਨਵੇਂ ਤੇ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ। ਆਰਟ ਗੈਲਰੀ, ਜੋ ਕਿ ਆਰਟ ਦਾ ਸਮੁੰਦਰ ਹੈ, ਜਿੱਥੋਂ ਕਿ ਬਹੁਤ ਸਾਰੇ ਉੱਭਰੇ ਹੋਏ ਆਰਟਿਸਟ ਪੈਦਾ ਹੋਏ ਹਨ ਅਤੇ ਅੱਗੇ ਹੋਰਨਾਂ ਨੂੰ ਵੀ ਸਿੱਖਿਆ ਦੇ ਰਹੇ ਹਨ। ਇਸ ਦੇ ਅੰਤਰਗਤ ਪ੍ਰਸਿੱਧ ਆਰਟਿਸਟ ਮਿਸ ਸੁਰਜੀਤ ਅਕਰੇ ਵੱਲੋਂ ਪ੍ਰਦਰਸ਼ਨੀ ਲਗਾਈ ਗਈ, ਜੋ ਕਿ ਦਿੱਲੀ ਦੇ ਰਹਿਣ ਵਾਲੇ ਹਨ ਅਤੇ ਉਚੇਚੇ ਤੌਰ ਤੇ ਆਰਟ ਦੀ ਪ੍ਰਦਰਸ਼ਨੀ ਲਗਾਉਣ ਲਈ ਅੰਮ੍ਰਿਤਸਰ ਆਏ ਹਨ। ਇਸ ਪ੍ਰਦਰਸ਼ਨੀ ਵਿੱਚ ਸਰਦਾਰ ਪਰਮਿੰਦਰ ਸਿੰਘ ਗਰੋਵਰ ਨੇ ਵਿਸ਼ੇਸ਼ ਮਹਿਮਾਨ ਵਜੋਂ ਆਪਣੀ ਭੂਮਿਕਾ ਨਿਭਾਈ। ਉਹਨਾਂ ਦੇ ਨਾਲ ਸਰਦਾਰ ਸੁਖਪਾਲ ਸਿੰਘ, ਸਰਦਾਰ ਨਰਿੰਦਰ ਸਿੰਘ, ਧਰਮਿੰਦਰ ਸ਼ਰਮਾ, ਸਰਦਾਰ ਨਰਿੰਦਰ ਸਿੰਘ, ਸਰਦਾਰ ਕੁਲਵੰਤ ਸਿੰਘ ਸ਼ਾਮਿਲ ਸਨ।
ਦਿੱਲੀ ਤੋਂ ਬੜੇ ਫੇਮਸ ਆਰਟਿਸਟ ਨੇ, ਪੇਂਟਰ ਨੇ ਮੈਡਮ ਸੁਰਜੀਤ ਅਕਰੇ। ਉਹਨਾਂ ਨੇ ਆਪਣੀ ਸੋਲੋ ਪੇਂਟਿੰਗ ਜਿਹੜੀ ਇੱਥੇ ਐਗਜ਼ੀਬਿਸ਼ਨ ਲਗਾਈ ਹੈ ਔਰ ਉਹ ਆਪਣੇ ਪਿਤਾ ਜੀ ਦੇ ਨਾਲ ਦਸ ਸਾਲ ਮਾਸਕੋ ਦੇ ਵਿੱਚ ਜਦੋਂ ਸੋਵੀਅਤ ਯੂਨੀਅਨ ਹੁੰਦਾ ਸੀਗਾ, ਉਦੋਂ ਐਮਬੈਸੀ ਵਿੱਚ ਵੀ ਰਹੇ ਨੇ।
ਇਸ ਐਗਜ਼ੀਬਿਸ਼ਨ 'ਚ ਮੇਰੇ ਤੇਤੀ ਪੇਂਟਿੰਗਸ ਹੈ ਜੋ ਮੈਂ ਰੀਸੈਂਟਲੀ ਵੈਸੇ ਬਣਾਈ ਹੈ। ਇਸਦੀ ਸਕੈਚਿੰਗ ਮੈਂ ਨਾਈਨਟੀਨ ਏਟੀ 'ਚ ਆਪਣੇ ਪਿੰਡ ਗਈ ਸੀ, ਜੋ ਤਰਨ ਤਾਰਨ ਦੇ ਲਾਗੇ ਹੈ, ਕੋਟ ਮੁਹੰਮਦ ਖਾਂ, ਉੱਥੇ ਕੀਤੀਆਂ ਸੀ ਔਰ।
ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਕੰਨੂਪੁਰ ਕਾਲੇ ਵਿਖੇ ਸ਼ੁਭ ਨਾਗ ਪੰਚਮੀ ਅਤੇ ਉੱਨੀਵਾਂ ਭੰਡਾਰਾ ਨੌਂ ਅਗਸਤ ਦੋ ਹਜ਼ਾਰ ਚੌਵੀ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੀਆਂ ਮਸ਼ਹੂਰ ਪਾਰਟੀਆਂ ਵੱਲੋਂ ਭੋਲੇ ਬਾਬਾ ਜੀ ਦਾ ਗੁਣਗਾਨ ਕੀਤਾ ਜਾਵੇਗਾ। ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਸਮਾਗਮ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ ਹੈ। ਫਾਸਟਵੇ ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ। ਫਾਸਟਵੇ ਦੀ ਪੇਸ਼ਕਸ਼ ਇਤਿਹਾਸਕ ਅੰਮ੍ਰਿਤਸਰ ਦਾ ਪ੍ਰੋਗਰਾਮ ਸੁਰ ਸੰਗਮ ਇਨ ਕੰਪਨੀ ਬਾਗ ਇਸ ਖਬਰਾਂ ਦੇ ਬੁਲੇਟਿਨ ਤੋਂ ਬਾਅਦ ਵਿਖਾਇਆ ਜਾਵੇਗਾ।
ਫਾਸਟਵੇ ਦੇ ਪਿਆਰੇ ਦਰਸ਼ਕੋ, ਡਾਕਟਰ ਵਿਸ਼ਵ ਬੰਧੂ ਦੀ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਫੇਰ ਅਸੀਂ ਇਤਿਹਾਸਿਕ ਅੰਮ੍ਰਿਤਸਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋ ਰਹੇ ਹਾਂ ਔਰ ਅੱਜ ਅਸੀਂ ਆਏ ਹਾਂ ਅੰਮ੍ਰਿਤਸਰ ਦੇ ਦਿਲ ਦੀ ਧੜਕਨ ਕੰਪਨੀ ਬਾਗ, ਜਿਸ ਨੂੰ ਰਾਮਬਾਗ ਗਾਰਡਨ ਦੇ ਨਾਂ ਨਾਲ ਜਾਣਿਆ ਜਾਂਦਾ ਸੀ।
ਪਹਿਲਾਂ ਤਾਂ ਅਸੀਂ ਰੀਸੈਂਟਲੀ ਇੱਕ ਇਨੀਸ਼ੀਏਟਿਵ ਲੈ ਕੇ ਅੰਦਰ ਪਹਿਲਾਂ ਕਾਫੀ ਅ, ਗੱਡੀਆਂ ਵਗੈਰਾ ਘੁੰਮਦੀਆਂ ਸੀਗੀਆਂ, ਅਸੀਂ ਉਹ ਰਸਤਾ ਬੰਦ ਕਰਵਾਇਆ ਤਾਂ ਕਿ ਜਿਹੜੇ ਲੋਕੀ ਇੱਥੇ ਸੈਰ ਕਰਨ ਆਉਂਦੇ ਨੇ, ਉਹਨਾਂ ਨੂੰ ਕੋਈ ਪੋਲਿਊ ਪ੍ਰਦੂਸ਼ਣ ਜਾਂ ਕੋਈ ਮਿੱਟੀ ਘੱਟਾ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ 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 ਬਿਲਕੁਲ, ਬਹੁਤ ਅੱਛਾ।
ਇਸ ਤੋਂ ਇਲਾਵਾ ਅਸੀਂ ਇੱਥੇ ਪਲਾਂਟੇਸ਼ਨ ਦੀ ਡਰਾਈਵ ਕਰ ਰਹੇ ਹਾਂ। ਸਾਡੇ ਨਾਲ ਪਾਰਕ ਹੈ, ਇੱਥੇ ਅਸੀਂ ਕਾਫੀ ਪਲਾਂਟੇਸ਼ਨ ਵੈਰੀ ਰੀਸੈਂਟਲੀ ਕੀਤੀ ਹੈ।
ਹਾਂਜੀ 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 ਅੱਛਾ ਜੀ।
ਇਸ ਤੋਂ ਇਲਾਵਾ ਅਸੀਂ ਤਿੰਨ ਚਾਰ ਡਰਾਈਵਸ ਵੱਡੀਆਂ ਕਰ ਚੁੱਕੇ ਹਾਂ, ਜਿੱਥੇ ਲਿਟਰ ਪਿਕਿੰਗ ਖਾਸ ਕਰਕੇ ਇੱਥੇ ਬਹੁਤ ਜ਼ਿਆਦਾ ਸੀਗੀ, ਉਹ ਅਸੀਂ ਕਾਫੀ ਲਿਟਰ ਜਿਹੜਾ ਹੈ ਰਿਮੂਵ ਕੀਤਾ।
ਹੂੰ ਹੂੰ ਹੂੰ।
ਇਸ ਤੋਂ ਇਲਾਵਾ ਪੇਂਟ, ਰੰਗ ਰੋਗਨ ਜਿਹੜਾ ਹੈਗਾ, ਜਿੱਥੇ ਜਿੱਥੇ ਲੋੜ ਸੀ ਉਹ ਕੀਤਾ। ਜਿਮਸ ਜਿਹੜੇ ਸੀਗੇ, ਓਪਨ ਜਿਮ ਸੀਗੇ, ਉਹ ਸਾਰੇ ਰਿਪੇਅਰ ਕਰਵਾਏ ਨੇ ਵੈਰੀ ਰੀਸੈਂਟਲੀ। ਤੇ ਇਸ ਤੋਂ ਇਲਾਵਾ ਹੋਰ ਵੀ ਅ, ਜਿ ਸਮੇਂ ਸਮੇਂ ਤੇ ਜਿਹੜੇ ਜਿਹੜੇ ਅ, ਲੋਕੀ ਉਣਤਾਈਆਂ ਧਿਆਨ ਚ ਲਿਆਂਦੇ ਰਹਿੰਦੇ ਆ, ਅਸੀਂ ਕਰਦੇ ਰਹਿੰਦੇ ਹਾਂ ਜੀ।
ਟੰਡਨ ਨਗਰ ਗਲੀ ਨੰਬਰ ਚਾਰ ਵਿਖੇ ਸਾਬਕਾ ਐਸਐਚਓ ਸੰਜੀਵ ਕੁਮਾਰ ਵੱਲੋਂ ਸਟਰੀਟ ਲਾਈਟਸ ਠੀਕ ਕਰਵਾਈਆਂ ਗਈਆਂ ਅਤੇ ਲੋਕਾਂ ਦੀਆਂ ਹਰ ਮੁਸ਼ਕਲਾਂ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ।
ਭਾਈ, ਡੇਢ ਮਹੀਨੇ ਤੋਂ ਲਾਈਟਾਂ ਬੰਦ ਸੀ। ਸੰਜੀਵ ਸ਼ਰਮਾ ਜੀ ਸਮਾਜ ਸੇਵਕ ਜਿਹੜੇ ਹੈਗੇ ਆ, ਉਹਨਾਂ ਨੇ ਤਿੰਨ ਲਾਈਟਾਂ ਸਾਡੀਆਂ ਠੀਕ ਕਰਾ ਕੇ ਦਿੱਤੀਆਂ। ਉਹਨਾਂ ਦਾ ਬੜੀ ਆਭਾਰੀ ਹੈਗੇ ਆ।
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ ਗੋਸਵਾਮੀ ਤੁਲਸੀਦਾਸ ਜਯੰਤੀ ਮੌਕੇ ਸੋਮਵਾਰ ਨੂੰ ਸ਼੍ਰੀ ਤੁਲਸੀਦਾਸ ਮੰਦਿਰ ਵਿਖੇ ਚੱਲ ਰਹੇ ਸ਼੍ਰੀ ਰਾਮਚਰਿਤਮਾਨਸ ਪਾਠ ਦੌਰਾਨ ਸ਼ਰਧਾਲੂਆਂ ਨੇ ਜੈ ਸ਼੍ਰੀ ਰਾਮ ਦੇ ਜਾਪ ਨਾਲ ਭਗਵਾਨ ਸ਼੍ਰੀ ਰਾਮ ਦੇ ਨਾਮ ਦਾ ਜਾਪ ਕੀਤਾ ਅਤੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇਰਾਂ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਸ਼੍ਰੀ ਰਾਮਚਰਿਤਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਸ਼ਾਮਲ ਸਨ। ਜੈ ਮਾਤਾ ਦੀ ਸ਼ਿਵ ਸ਼ਕਤੀ ਸ਼ਿਵ ਪਰਿਵਾਰ ਵੱਲੋਂ ਮਾਂ ਦੀ ਅਸ਼ਟਮੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮਹੰਤ ਬ੍ਰਿਜ ਮੋਹਨ ਸ਼ਰਮਾ, ਪਵਨ ਸ਼ਾਸਤਰੀ, ਆਸ਼ੂ ਪਾਟੀਆ ਪਾਰਟੀ ਵੱਲੋਂ ਮਹਾਰਾਣੀ ਦਾ ਗੁਣਗਾਨ ਕੀਤਾ ਗਿਆ।
ਕਿਸ ਕੋ ਜਾ ਕਰ ਵਿਨੇ ਸੁਨਾਉ।
ਥਾਣਾ ਰੇਲਵੇ ਪੁਲਿਸ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦਾ ਰੰਗ ਸਾਂਵਲਾ, ਜਿਸਮ ਪਤਲਾ ਅਤੇ ਕੱਦ ਪੰਜ ਫੁੱਟ ਛੇ ਇੰਚ ਹੈ। ਜਿਸ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਰੇਲਵੇ ਪੁਲਿਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਐਸਐਚਓ ਵੇਰਕਾ ਤੇ ਹੋਏ ਹਮਲੇ ਸੰਬੰਧੀ ਪੁਲਿਸ ਦਾ ਸਖਤ ਐਕਸ਼ਨ, ਮੁੱਖ ਦੋਸ਼ੀ ਗ੍ਰਿਫਤਾਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿੱਚ ਭਿੜੇ ਮੁਲਾਜ਼ਮ, ਅਕਾਊਂਟ ਕਲਰਕ ਦਰਬਾਰਾ ਸਿੰਘ ਦਾ ਕਤਲ। ਤਰਨਤਾਰਨ ਦੇ ਪੱਟੀ ਵਿੱਚ ਹੋਏ ਕਤਲ ਦੇ ਮੁੱਖ ਦੋਸ਼ੀ ਅੜਤਾਲੀ ਘੰਟਿਆਂ ਵਿੱਚ ਗ੍ਰਿਫਤਾਰ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।